ਜੀ, ਕੀ ਕਹੋਗੇ ਜੋ ਅੱਜ ਵੱਡੇ ਲੀਡਰ ਪਹੁੰਚੇ ਸੀ ਉਰੇ ਆਪਣਾ ਮੌਜੋਵਾਲ?
ਹਾਂਜੀ, ਐਸਡੀਓ ਪਹੁੰਚੇ ਸੀਗੇ ਉਰੇ ਜੀ, ਸੋਈ ਸਾਹਿਬ, ਬਹੁਤ ਧੰਨਵਾਦ ਇਹਨਾਂ ਦਾ। ਨਾਲੇ ਜੌਂਡੀਆਰ ਸਾਹਿਬ ਪਹੁੰਚੇ ਸੀ ਉਰੇ ਜੀ।
ਉੱਚੀ।
ਉਹਨਾਂ ਦਾ ਬਹੁਤ ਧੰਨਵਾਦ। ਇੱਕ ਪਤਾ ਕੀ ਹੈ ਜੀ, ਸਾਡੇ ਪਿੰਡ ਨੂੰ 15 ਲੱਖ ਰੁਪਈਆ ਗ੍ਰਾਂਟ ਆਈ ਹੈ ਜੀ। 5 ਲੱਖ ਰੁਪਈਆ ਗੰਦੇ ਪਾਣੀ ਵਾਸਤੇ, 5 ਲੱਖ ਸਾਫ਼ ਵਾਸਤੇ, ਪੰਜ ਗਲੀਆਂ ਵਾਲਿਆਂ ਵਾਸਤੇ ਜੀ।
ਠੀਕ ਹੈ ਜੀ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਇੱਕ ਸਾਡੇ ਬੱਸ ਵਾਸਤੇ ਹਾਂ ਕੀਤੀ ਹੈ ਜੀ, ਕਹਿੰਦੇ ਵੀ 8 ਵਜੇ ਬੱਸ ਤੁਹਾਡੇ ਪਿੰਡ ਦੇ ਵਿੱਚ ਦੀ ਲੰਘਿਆ ਕਰੂ, ਲਹਿਰੇ ਤੋਂ ਜਿਹੜੀ ਸੁਨਾਮ ਨੂੰ ਜਾਂਦੀ ਹੈ ਜੀ।
ਠੀਕ ਹੈ ਜੀ।
ਉਹਦਾ 1 ਕਿਲੋਮੀਟਰ ਦਾ ਫਰਕ ਪੈਂਦਾ ਜੀ। ਉਹ ਸੋਈ ਸਾਹਿਬ ਨੂੰ ਕਹਿਤਾ ਸੀਗਾ ਜੀ, ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਸੀ ਜੀ, ਵੀ ਉਹ ਕਹਿੰਦੇ ਵੀ ਹਾਂ, ਤੁਹਾਡਾ ਕੰਮ ਹੱਲ ਹੋਊਗਾ ਇਹ।
ਠੀਕ ਹੈ ਜੀ, ਧੰਨਵਾਦ।
ਹਾਂ ਜੀ, ਬਹੁਤ ਧੰਨਵਾਦ।
ਮੈਂਬਰ ਸਾਹਿਬ, ਕੀ ਕਹੋਗੇ ਜੋ ਆਪਣਾ ਪਾਰਟੀ ਉਰੇ ਪਹੁੰਚੀ ਹੈਗੀ, ਵੱਡੇ ਲੀਡਰ ਪਹੁੰਚੇ ਨੇ, ਕੀ ਕਹੋਗੇ?
ਬਹੁਤ ਧੰਨਵਾਦ ਕਰਦਾ ਜੀ ਆਮ ਆਦਮੀ ਪਾਰਟੀ ਦਾ, ਜਿਹੜੇ ਕਿ ਸਾਡੇ ਕੰਮ ਵੀ ਬਹੁਤ ਵਧੀਆ ਹੋ ਰਹੇ ਨੇ ਸਾਡੇ ਪਿੰਡ ਦੇ ਵਿੱਚ। ਬਾਕੀ ਜਿਹੜੀ ਕਾਗਜ਼ਾਂ ਵਾਲੀ ਗੱਲ ਸੀ ਜੀ, ਕਾਗਜ਼ ਭਰੇ ਜ਼ਰੂਰ ਸੀਗੇ ਜੀ, ਪਰ ਆਪਾਂ ਨੇ ਉਹ ਵਾਪਸ ਲੈ ਲਏ ਜੀ। ਆਪਣੇ ਜੌਂਡੀਆਰ ਵੀਰ ਨਾਲ ਆਪਾਂ ਖੜੇ ਹਾਂ ਜੀ।
ਠੀਕ ਹੈ ਜੀ।
ਹੱਕ ਡਟ ਕੇ ਖੜਾਂਗੇ ਜੀ। ਸਾਰੇ ਪਿੰਡ ਸਾਡਾ ਮੌਜੋਵਾਲ ਸਾਰਾ, ਸਾਰਾ ਐਨ ਕਹਿੰਦਾ ਜੀ ਵੋਟਾਂ ਪਾਵਾਂਗੇ, ਝਾੜੂ ਮਾਰਾਂਗੇ ਜੀ, ਪੂਰਾ ਐਨ ਸਫਾਇਆ ਕਰਾਂਗੇ। ਸਾਡੇ ਨਾ ਕਿਸੇ ਅਕਾਲੀ ਨੂੰ ਵੜਨ ਦੇਈਏ, ਨਾ ਕਿਸੇ ਕਾਂਗਰਸ ਨੂੰ ਵੜਨ ਦੇਈਏ। ਇਹ ਸਾਡਾ ਪੱਕਾ ਉਹ ਹੈ ਜੀ, ਕਿਸੇ ਨੂੰ ਵੜਨ ਨਹੀਂ ਦਿੰਦੇ ਅਸੀਂ ਜੀ। ਸਾਡਾ ਬਸ ਉਰੇ ਅਸੀਂ ਇਹ ਜਿੱਦੇ ਬੁਲਾਉਣਾ ਬਸ ਅਸੀਂ ਆਮ ਆਦਮੀ ਪਾਰਟੀ ਨੂੰ ਬੁਲਾਉਣਾ ਹੈ, ਹੋਰ ਸਾਡੇ ਨਾਲ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ ਹੈ।
ਪਿੰਡ ਦੇ ਵਿਕਾਸ ਬਾਰੇ ਕੀ ਕਹੋਗੇ, ਕੰਮਾਂ ਬਾਰੇ?
ਪਿੰਡ ਦੇ ਵਿਕਾਸ ਵਾਸਤੇ ਜੀ ਮੰਤਰੀ ਸਾਹਿਬ ਨਾਲ ਗੱਲ ਹੋਈ ਸੀ ਜੀ। ਸਾਡੇ ਇੱਕ ਵੱਡੀ ਮੁਸੀਬਤ ਇਹ ਸੀਗੀ, 40-50 ਬੁੜੀਆਂ ਨੇ ਸਾਡੇ ਜੀ, ਜਿਹੜੀਆਂ ਕਿ ਮੇਦੇ ਵਾਸਤੇ ਮੌਜੋਵਾਲ ਦੀਆਂ ਵੀ ਇੱਥੋਂ ਛਾਲੇ ਅੱਡੇ ਤੇ ਜਾਂਦੀਆਂ ਨੇ ਜੀ। ਉਹ ਮੰਤਰੀ ਸਾਹਿਬ ਨਾਲ ਗੱਲ ਹੋਈ ਸੀ ਜੀ ਵੀ ਜਿਹੜੀ ਲਹਿਰੇ ਤੋਂ ਬੱਸ ਆਉਂਦੀ ਆ ਜੀ, ਉਹ ਪਿੰਡ ਦੇ ਵਿੱਚ ਦੀ ਆ ਜਾਇਆ ਕਰੂ, ਕਿਲੋਮੀਟਰ ਦਾ ਫਰਕ ਪੈਂਦਾ ਜੀ ਇੱਕ ਦਾ। ਮੰਤਰੀ ਸਾਹਿਬ ਨੇ ਕਿਹਾ, ਕਹਿੰਦੇ ਓਕੇ ਆ ਜੀ, ਵੀ ਕਰਾਂਗੇ ਜੀ। ਬਸ ਆਹੀ ਆ ਵੀ ਵੋਟਾਂ ਵੱਧ ਤੋਂ ਵੱਧ ਪੈਣ, ਵੀ ਆਪਾਂ ਹੋਰ ਵੀ ਕਰਾ ਲਾਂਗੇ ਆਪਾਂ ਕੰਮ ਬਹੁਤ। ਉਹ ਆਪਣੇ ਸਾਰੇ ਅਜੇ ਵੋਟਾਂ ਪੈਣਗੀਆਂ।
ਠੀਕ ਹੈ ਜੀ।
ਬਸ ਸਾਰਿਆਂ ਦਾ ਧੰਨਵਾਦ ਕਰਦਾ ਜੀ, ਸਾਰੀ ਟੀਮ ਦਾ ਧੰਨਵਾਦ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅਸੀਂ ਬਲਾਕ ਸੰਮਤੀ ਚੋਣ 'ਚ ਖੜੇ ਹਾਂ ਜੀ, ਸਰਦਾਰ ਰਣਜੀਤ ਸਿੰਘ ਜੌਂਡੀਅਰ, ਤੇ ਅਸੀਂ ਵੱਧੋ ਵੱਧ ਮੌਜੋਵਾਲ ਤੋਂ ਵੋਟ ਲੈਣੀ ਹੈ ਤੇ ਨਾਲੇ ਉਗਰਾਹਾਂ ਚੋਂ ਵੋਟ ਲੈਣੀ ਹੈ। ਜਿੰਨਾ ਵੀ ਹੋ ਸਕਿਆ ਅਸੀਂ ਸਾਰਿਆਂ ਦਾ ਹੱਥ ਬੰਨ੍ਹ ਕੇ ਧੰਨਵਾਦ ਕਰਦੇ ਹਾਂ ਕਿ ਸਾਨੂੰ ਵੱਧੋ ਵੱਧ ਵੋਟਾਂ ਝਾੜੂ ਦੇ ਨਿਸ਼ਾਨ ਤੇ ਪਾਓ, ਤਾਂ ਅਸੀਂ ਕਿ ਰਣਜੀਤ ਸਿੰਘ ਜੌਂਡੀਅਰ ਨੂੰ ਪਹਿਲੇ ਨੰਬਰ ਤੇ ਲਿਆ ਸਕੀਏ।
ਠੀਕ ਹੈ ਜੀ।
ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਟਿਕਟ ਦੇ ਕੇ ਨਿਵਾਜਿਆ ਤੇ ਚੀਮਾ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਆਪਾਂ ਵੱਧ ਤੋਂ ਵੱਧ 14 ਤਰੀਕ ਨੂੰ ਝਾੜੂ ਦੇ ਚੋਣ ਨਿਸ਼ਾਨ ਤੇ ਵੋਟਾਂ ਪਾਈਏ ਤੇ ਅੱਗੇ ਕੰਮਾਂ ਦੀ ਰਫ਼ਤਾਰ ਹੋਰ ਤੇਜ਼ ਲਿਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਗ੍ਰਾਮ ਪੰਚਾਇਤ ਸਾਡੇ ਸਤਿਕਾਰਯੋਗ, ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਸਾਰੇ ਕੰਮਾਂ ਬਾਰੇ ਤਾਂ ਬਾਈ ਆਪਣੇ ਚੇਅਰਮੈਨ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਗਾ। ਇਸ ਵਾਸਤੇ ਵੀ ਆਏ ਤੇ ਸਾਰੇ ਵੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਇੰਨੇ ਦਰਵੇਸ਼ ਨੇ, ਆਪਾਂ ਕਰਮਾਂ ਵਾਲੇ ਆ ਜਿਹੜਾ ਇਹੋ ਜਿਹਾ ਆਪਾਂ ਨੂੰ ਲੀਡਰ ਮਿਲਿਆ ਦਿੜਬੇ ਹਲਕੇ ਨੂੰ, ਆਪਾਂ ਉਹ ਤੋਂ ਕੰਮ ਲਈਏ। ਤੇ ਇਹਦੇ ਵਾਸਤੇ ਇਹੀ ਬੇਨਤੀਆਂ ਕਰਨ ਆਏ ਵੀ ਜਿਹੜਾ ਵੱਧ ਤੋਂ ਵੱਧ ਜਿੰਨੀਆਂ ਵੀ ਆਪਾਂ ਵੋਟਾਂ ਵਧਾਵਾਂਗੇ। ਬਾਈ ਪਵਿੱਤਰ ਜੀ, ਗੰਡੂਆਂ ਤੋਂ ਨੇਗੇ, ਸਾਬਕਾ ਸਰਪੰਚ ਨੇ, ਬਹੁਤ ਨੇਕ ਇਨਸਾਨ ਨੇ। ਬਾਈ ਰਣਜੀਤ ਸਿੰਘ ਜੌਂਡੀਆਰ ਜੀ ਤੁਸੀਂ ਜਾਣਦੇ ਹੋ ਸਾਰੇ, ਇਹ ਬਲਾਕ ਸੰਮਤੀ ਮੈਂਬਰ ਨੇਗੇ, ਇਹ ਜ਼ਿਲ੍ਹਾ ਪ੍ਰੀਸ਼ਦ ਛਾਜਲੀ ਜ਼ੋਨ ਤੋਂ। ਆਪਾਂ ਵੱਧ ਤੋਂ ਵੱਧ ਵੋਟਾਂ ਪਾਵਾਂਗੇ ਤੇ ਜਿੰਨੀਆਂ ਵੋਟਾਂ ਪਾਵਾਂਗੇ ਉਨੀਆਂ ਆਪਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਤੋਂ ਆਪਾਂ ਗ੍ਰਾਂਟਾਂ ਲੈ ਸਕਦੇ ਹਾਂ। ਇੱਥੇ ਤੁਹਾਡੇ ਸਾਰੇ ਭਾਈਆਂ ਦਾ, ਬਜ਼ੁਰਗਾਂ ਦਾ, ਸਾਡਿਆਂ ਦਾ ਇੱਥੇ ਪਹੁੰਚਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।